ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਜਿਨ੍ਹਾਂ ਨੂੰ ਹੈਲੀਕੈਪਟਰ ਯਾਨੀ ਕਿ ਉਡਨ ਖਟੋਲਾ, ਜਿਵੇਂ ਲਾਲੂ ਪ੍ਰਸਾਦ ਯਾਦਵ ਕਹਿੰਦਾ ਹੁੰਦਾ ਸੀ, ਉਹ ਮਿਲਿਆ ਹੋਇਆ। ਤੇ ਉਹਦੇ ਗੇੜੇ ਕਿੰਨੇ ਕੁ ਲੱਗੇ, ਜਾਂ ਇਹ ਕਹਿ ਲਈਏ ਮੁੰਡਾ ਹੱਸਦੀ ਦੇ ਦੰਦ ਗਿਣਦਾ, ਨੱਚਦੀ ਦੇ ਗਿਣਦਾ ਹੁਲਾਰੇ, ਇਦਾਂ ਹੈਲੀਕੈਪਟਰ ਦੇ ਗੇੜੇ ਗਿਣਨ ਵਾਲਿਆਂ ਤੇ ਪਰਚੇ ਹੋਏ ਨੇ। ਕਿੰਨੇ ਕੁ ਬੰਦੇ ਨੇ ਇਹ? 10। ਪੱਤਰਕਾਰ ਵਧੀਆ ਨੇ, ਇੱਕ ਤਾਂ ਮਿੰਟੂ ਗੁਰੂਸਰੀਆ ਤੇ ਮਨਜਿੰਦਰਜੀਤ ਸਿੱਧੂ ਤੇ ਇੱਕ ਐਕਟਿਵਿਸਟ ਨੇ ਕੋਈ। ਇਹਨਾਂ 10 ਬੰਦਿਆਂ ਤੇ ਪਰਚਾ ਹੋਇਆ। ਮੈਂ ਜਿਹੜੀ ਗੱਲ ਕਰਨੀ ਹੈ ਨਾ, ਪੱਤਰਕਾਰਾਂ ਜਿੰਨਾ ਵੀ ਭਾਈਚਾਰਾ ਜਾਂ ਇਹ ਕਹਿ ਲਈਏ ਜਿੰਨੇ ਵੀ ਪੱਤਰਕਾਰ ਨੇ, ਪੱਤਰਕਾਰ ਭਾਈਚਾਰਾ ਪੰਜਾਬ ਲਈ ਗੱਲ ਕਰਦੇ ਨੇ ਤੇ ਗੱਲ ਕਰਨੀ ਵੀ ਚਾਹੀਦੀ, ਕੋਈ ਇਤਰਾਜ਼ ਨਹੀਂ। ਜੇ ਕਿਤੇ ਹਕੂਮਤ ਧੱਕਾ ਕਰਦੀ ਹੈ ਤਾਂ ਹਕੂਮਤ ਨੂੰ ਧੱਕਾ ਨਹੀਂ ਕਰਨਾ ਚਾਹੀਦਾ, ਪਰ ਸ਼ਬਦ ਹਕੂਮਤ ਹੈ, ਹਕੂਮਤ ਸ਼ਬਦ ਕਹਿਣ ਵਾਲੇ ਤਾਂ ਜੇਲ੍ਹਾਂ 'ਚ ਬੈਠੇ ਆ। ਹੁਣ ਜਿਹੜੇ ਪੱਤਰਕਾਰ ਨੇ, ਇਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਇਕੱਲੇ ਭਗਵੰਤ ਮਾਨ ਦੇ ਹੈਲੀਕੈਪਟਰ ਦੇ ਗੇੜੇ ਤੁਸੀਂ ਗਿਣੀ ਜਾ ਰਹੇ ਹੋ, ਗਿਣਦੇ ਰਹੋਗੇ, ਬੜਾ ਲੰਬਾ ਸਮਾਂ ਲੱਗੂਗਾ। ਹਾਲੇ ਤਾਂ 4 ਸਾਲ ਪੂਰੇ ਹੋਏ ਨੇ, 1 ਸਾਲ ਇਹ ਬਾਕੀ ਹੈ, 5 ਸਾਲ ਹੋਰ ਬਾਕੀ ਨੇ, ਉਦੋਂ ਬਾਅਦ 5 ਸਾਲ, ਉਦੋਂ ਬਾਅਦ 5 ਸਾਲ, ਉਦੋਂ ਬਾਅਦ 5 ਸਾਲ। ਇਹ ਤਾਂ ਮੈਂ ਗਿਣਤੀ ਕੀਤੀ ਹੈ, ਹਾਲੇ ਉਦੋਂ ਵੱਧ ਵੀ ਗਿਣਤੀ ਹੋ ਸਕਦੀ ਹੈ। ਕਿੰਨੇ ਕੁ ਗੇੜੇ ਗਿਣੋਗੇ? ਗਿਣਦੇ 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 ਅੱਕ ਜਾਓਗੇ, ਥੱਕ ਜਾਓਗੇ, ਟੁੱਟ ਜਾਓਗੇ, ਕੁਛ ਬੁੱਢੇ ਹੋ ਜਾਣਗੇ। ਇਹ ਸੱਚਾਈ ਹੈ। ਚਲੋ, ਇੰਨੀ ਗੱਲ ਹੁਣ ਤੁਹਾਡੇ ਹੱਕ ਵਿੱਚ ਕਰਤੀ ਆਪਾਂ। ਹੁਣ ਗੱਲ ਇਸ ਤਰੀਕੇ ਨਾਲ ਕਰਨੀ ਹੈ ਵੀ ਇਹ ਜਿਹੜੇ ਪੱਤਰਕਾਰਾਂ ਤੇ ਜਾਂ ਐਕਟਿਵਿਸਟਾਂ ਤੇ ਪਰਚੇ ਹੋਏ ਨੇ, ਇਹਨਾਂ ਨੇ ਕਦੇ ਨਹੀਂ ਕਿਹਾ ਵੀ ਮਜੀਠੀਆ ਜੇਲ੍ਹ ਵਿੱਚ ਕਿਉਂ ਬੈਠਾ ਹੈ, ਮਜੀਠੀਏ ਤੇ ਚਿੱਟੇ ਦਾ ਕੇਸ ਹੈ, ਮਜੀਠੀਏ ਨੇ ਲੋੜ ਤੋਂ ਵੱਧ ਜਾਇਦਾਦ, ਆਮਦਨ ਤੋਂ ਵੱਧ ਜਾਇਦਾਦ, ਇੰਨੀ ਪ੍ਰਾਪਰਟੀ ਕਿਵੇਂ ਬਣਾਈ, ਕਿੱਥੋਂ ਪੈਸਾ ਆਇਆ। ਕਦੇ ਨਹੀਂ ਬੋਲੇ ਬੱਬਰ ਸ਼ੇਰ, ਮਾਂ ਦੇ ਸ਼ੇਰ ਕਦੇ ਨਹੀਂ ਬੋਲੇ। ਬਸ ਹੈਲੀਕੈਪਟਰ, ਹੈਲੀਕੈਪਟਰ ਕਿਹਦਾ? ਭਗਵੰਤ ਮਾਨ ਦਾ। ਕਿੱਥੇ ਉਤਰਿਆ, ਕਿੱਥੋਂ ਚੜ੍ਹਿਆ, ਕੇਜਰੀਵਾਲ ਲੈ ਗਿਆ, ਚੱਢਾ ਲੈ ਗਿਆ, ਫਲਾਨਾ ਲੈ ਗਿਆ, ਢਿਮਕਾ ਲੈ ਗਿਆ, ਬਸ ਇਦਾਂ ਕਰੀ ਜਾਣਾ। ਉਹ ਭਰਾਵੋ, ਕਾਂਗਰਸ ਨੇ ਵੀ ਰਾਜ ਕੀਤਾ ਹੈ, ਅਕਾਲੀਆਂ ਨੇ ਵੀ ਰਾਜ ਕੀਤਾ ਹੈ, ਕਦੇ ਉਹਨਾਂ ਦੇ ਹੈਲੀਕੈਪਟਰ ਦੇ ਗੇੜੇ ਗਿਣੇ ਨੇ? ਇਹ ਹੈਲੀਕੈਪਟਰ ਉਹੀ ਹੈ, ਕੋਈ ਨਵਾਂ ਨਹੀਂ ਦਿੱਤਾ ਭਗਵੰਤ ਮਾਨ ਨੂੰ। ਇਹਦੇ ਤੇ ਬਾਦਲ ਨੇ ਵੀ ਝੂਟੇ ਲਏ ਨੇ, ਇਹਦੇ ਤੇ ਕੈਪਟਨ ਨੇ ਵੀ ਝੂਟੇ ਲਏ ਨੇ, ਲੈ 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 ਲੈ, ਇਹਦੇ ਤੇ ਰੂਸਾਂ ਨੇ ਵੀ ਝੂਟੇ ਲਏ ਨੇ। ਹੋਰ ਦੱਸੋ ਤੁਸੀਂ, ਉਦੋਂ ਨਹੀਂ ਤੁਹਾਨੂੰ ਇਹ ਹੈਲੀਕੈਪਟਰ ਦਿਸਿਆ, ਹੁਣ ਦੀਂਹਦਾ। ਹੁਣ ਹੈਲੀਕੈਪਟਰ ਨਹੀਂ ਦੀਂਹਦਾ, ਹੁਣ ਦੀਂਹਦਾ ਵੀ ਇਹਦੇ ਵਿੱਚ ਬੈਠਣ ਵਾਲਾ ਭਗਵੰਤ ਮਾਨ ਹੈ। ਵੀ ਭਗਵੰਤ ਮਾਨ ਨਾ ਹੋਵੇ ਇਹਦੇ ਵਿੱਚ, ਜਾਂ ਤਾਂ ਸੁਖਬੀਰ ਹੋਵੇ ਤੇ ਜਾਂ ਕਾਂਗਰਸੀਆਂ ਦਾ ਕੋਈ ਹੋਵੇ, ਫੇਰ ਨਹੀਂ ਬੋਲਣਾ ਇਹਨਾਂ ਨੇ। ਉਦਾਂ ਆਪਾਂ ਪੱਤਰਕਾਰ ਭਾਈਚਾਰੇ ਦੇ ਨਾਲ ਖੜੇ ਆਪਾਂ, ਪਰ ਜਦੋਂ ਤੁਸੀਂ ਗੇੜੇ ਗਿਣਦੇ ਹੋ ਨਾ ਗੇੜੇ, ਉਦੋਂ ਗੇੜੇ ਇਕੱਲੇ ਭਗਵੰਤ ਮਾਨ ਨਹੀਂ ਲਾਉਂਦਾ। ਇਹ ਹੈਲੀਕਾਪਟਰ ਦੇ ਵਿੱਚ ਗੇੜੇ ਬਹੁਤਿਆਂ ਨੇ ਲਾਏ ਨੇ, ਬਹੁਤਿਆਂ ਨੇ। ਉਦੋਂ ਤੁਹਾਡਾ ਕੋਈ ਇਹੋ ਜਿਹਾ ਰਿਐਕਸ਼ਨ, ਕੋਈ ਇਹੋ ਜਿਹੀ ਗੱਲਬਾਤ ਆਈ ਨਹੀਂ ਸਾਹਮਣੇ। ਲਾਸਟ ਵਿੱਚ ਬੇਨਤੀ ਕਰਨੀ ਹੈ, ਮਿੰਟੂ ਗੁਰੂਸਰੀਆ ਜਿਹੜਾ ਹੈ ਨਾ, ਮੈਂ ਬਹੁਤ ਇੱਜ਼ਤ ਕਰਦਾ ਉਹਨਾਂ ਬੰਦਿਆਂ ਦੀ, ਜ਼ਿਆਦਾ ਬੋਲਦੇ ਨਹੀਂ, ਮਾਪ ਤੋਲ ਕੇ ਵਧੀਆ ਬੋਲਦੇ ਆ, ਪਰ ਕਿਤੇ ਨਾ ਕਿਤੇ ਇਦਾਂ ਲੱਗਦਾ ਰਹਿੰਦਾ ਵੀ ਇਹ ਗੇੜੇ ਕੇਵਲ ਭਗਵੰਤ ਮਾਨ ਦੇ ਹੈਲੀਕਾਪਟਰ ਤੇ ਕਿਉਂ ਗਿਣਦੇ ਆ। ਹੁਣ ਇਹ ਗੱਲਬਾਤ ਸੁਣ ਕੇ ਨਾ ਕਈਆਂ ਨੂੰ ਇਦਾਂ ਲੱਗਣਾ ਵੀ ਬੂਟਾ ਸਿੰਘ ਭਗਵੰਤ ਮਾਨ ਦਾ ਬੰਦਾ ਹੈ। ਮੈਂ ਕਿਸੇ ਦਾ ਨਹੀਂ, ਮੈਂ ਆਪਣੇ ਪਿਓ ਦਾ। ਮੈਂ ਤਾਂ ਬਸ ਇੰਨੀ ਕੁ ਨਸੀਹਤ ਦਿੱਤੀ ਹੈ ਵੀ ਭਗਵੰਤ ਮਾਨ ਕੋਲੇ ਤਾਂ 4 ਸਾਲ ਹੋਏ ਨੇ ਹੈਲੀਕਾਪਟਰ ਆਏ ਨੂੰ, ਉਦੋਂ ਪਹਿਲਾਂ 25 ਸਾਲ ਬਾਦਲਾਂ ਕੋਲੇ ਵੀ, ਚੱਲ 25 ਸਾਲ ਤਾਂ ਨਹੀਂ, 17-18 ਸਾਲ ਤਾਂ ਰਿਹਾ ਹੀ ਹੈ, 5 ਵਾਰੀ ਮੁੱਖ ਮੰਤਰੀ ਬਣੇ ਨੇ, ਕੈਪਟਨ ਸਾਹਿਬ 2 ਵਾਰੀ ਬਣ ਗਏ। ਉਦੋਂ ਪਹਿਲਾਂ ਬੀਬਾ ਭੱਠਲ, ਉਦੋਂ ਪਹਿਲਾਂ ਹਰਚਰਨ ਬਰਾੜ, ਉਦੋਂ ਪਹਿਲਾਂ ਮੁੱਖ ਮੰਤਰੀ ਬੇਅੰਤ ਸਿੰਘ ਕਾਂਗੜਾ, ਇਹਨਾਂ ਨੇ ਵੀ ਹੈਲੀਕੈਪਟਰ ਦੇ ਝੂਟੇ ਲਏ ਨੇ। ਉਹ ਝੂਟੇ ਕਿਉਂ ਨਹੀਂ ਗਿਣਦੇ? ਨਾਲੇ ਉਹ ਝੂਟੇ ਵਿੱਚ ਤਾਂ ਹੋਰ ਵੀ ਬਹੁਤ ਕੁਝ ਸੀਗਾ, ਉਧਰ ਜਾਣਾ ਨਹੀਂ ਚਾਹੁੰਦੇ ਕਿਉਂਕਿ ਇਹ ਵੀਡੀਓ ਪਰਿਵਾਰਾਂ ਨੇ ਸੁਣਨੀ ਹੁੰਦੀ ਹੈ, ਫਿਰ ਉਹ ਗੱਲ ਨਾ ਕਰੀਏ ਤਾਂ ਮੇਰੇ ਵਾਸਤੇ ਚੰਗੀ। ਕਮਾਲ ਹੋ ਗਈ। ਪਹਿਲਾਂ ਜਦੋਂ ਹੜ੍ਹਾਂ ਦੇ ਵਿੱਚ ਹੈਲੀਕੈਪਟਰ ਚੱਲਿਆ, ਭਗਵੰਤ ਮਾਨ ਹੈਲੀਕੈਪਟਰ ਤੇ ਕੀ ਕਰਦਾ ਸੀ? ਹੈਲੀਕੈਪਟਰ ਇੱਧਰ ਕਿਉਂ ਲੰਘ ਗਿਆ? ਹੈਲੀਕੈਪਟਰ ਇੱਧਰ ਕਿਉਂ ਆ ਗਿਆ? ਇੱਥੇ ਕਿਉਂ ਉਤਰ ਗਿਆ? ਇੱਥੇ ਕਿਉਂ ਚੜ੍ਹ ਗਿਆ? ਅਗਲਾ ਮੁੱਖ ਮੰਤਰੀ ਹੈ ਪੰਜਾਬ ਦਾ, ਅਗਲੇ ਕੋਲੇ 94 95 ਐਮਐਲਏ ਨੇ। ਅਗਲਾ ਤਾਂ 5 ਸਾਲ ਤਾਂ ਨਜ਼ਾਰੇ ਲਊਗਾ ਹੀ ਲਊਗਾ। ਜਦੋਂ ਆਦਤ ਪੈ ਗਈ ਨਜ਼ਾਰੇ ਲੈਣ ਦੀ, ਫਿਰ 20 ਸਾਲ ਨਾਲ ਹੋਰ ਜੁੜ ਜਾਣਗੇ। ਇਹ ਸੱਚਾਈ ਹੈ। ਪਰ ਤੁਸੀਂ ਪੱਤਰਕਾਰੋ, ਹੱਥ ਬੰਨ੍ਹ ਕੇ ਬੇਨਤੀ ਹੈ ਵੀ ਗੇੜੇ ਗਿਣਦੇ ਰਹਿ ਜਾਓਗੇ, ਪੱਲੇ ਕੱਖ ਨਹੀਂ ਪੈਣਾ। ਜਿਨ੍ਹਾਂ ਲਈ ਗੇੜੇ ਗਿਣਦੇ ਹੋ ਨਾ, ਜਿਨ੍ਹਾਂ ਲਈ ਗੇੜੇ ਗਿਣਦੇ ਹੋ ਹੈਲੀਕੈਪਟਰ ਦੇ, ਉਹਨਾਂ ਨੂੰ ਹੈਲੀਕੈਪਟਰ ਮਿਲਣਾ ਨਹੀਂ। ਹਾਂ, ਆਪਦਾ ਖਰੀਦ ਸਕਦੇ ਨੇ ਉਹ, ਬਥੇਰਾ ਲੁੱਟ ਖਸੁੱਟ ਦਾ ਪੈਸਾ ਉਹਨਾਂ ਕੋਲੇ, ਭਾਵੇਂ ਬਾਦਲ ਖਰੀਦ ਲੈਣ, ਭਾਵੇਂ ਕੈਪਟਨ ਖਰੀਦ ਲਵੇ, ਇਹ ਹੈਲੀਕੈਪਟਰ ਨਹੀਂ ਮਿਲਣਾ। ਇਹ ਤਾਂ 5 ਸਾਲ ਹੋ ਜਾਣਗੇ ਜਦੋਂ 27 ਹੋਣਾ, ਤੇ ਮੈਂ ਕਿਹਾ ਹੋਇਆ 20 ਸਾਲ ਹੋਰ, ਜਾਣੀ ਕਿ 25 ਸਾਲ ਇਸੇ ਹੈਲੀਕੈਪਟਰ ਵਿੱਚ ਭਗਵੰਤ ਮਾਨ ਨੂੰ ਬਹਾ ਕੇ ਰੱਖਾਂਗੇ। ਪਰ 25 ਸਾਲ ਚੱਲਦਾ ਨਹੀਂ ਹੁੰਦਾ, ਫਿਰ ਨਵਾਂ ਆ ਜਾਊਗਾ, ਫਿਰ ਨਵਾਂ ਆ ਜਾਊਗਾ। ਪਰ ਤੁਹਾਨੂੰ ਨਹੀਂ ਦੇਣਾ, ਨਾ ਸੁਖਬੀਰ ਨੂੰ ਦੇਵਾਂਗੇ, ਨਾ ਕਾਂਗਰਸ ਦੇ ਕਿਸੇ ਮੁੱਖ ਮੰਤਰੀ ਨੂੰ ਦੇਵਾਂਗੇ। ਇਹ ਹੈਲੀਕੈਪਟਰ ਤਾਂ ਅਸੀਂ ਭਗਵੰਤ ਮਾਨ ਕੋਲ ਹੀ ਰੱਖਾਂਗੇ। ਇਹ ਮੈਂ ਨਹੀਂ ਕਹਿੰਦਾ, ਮੇਰੀ ਕੀ ਔਕਾਤ ਹੈ, ਮੇਰੇ ਕੋਲ ਤਾਂ ਸਾਈਕਲ ਵੀ ਹੈ ਨਹੀਂ ਆਪਣਾ, ਸਾਈਕਲ ਵੀ ਹੈ ਨਹੀਂ ਮੇਰੇ ਕੋਲ ਤਾਂ ਆਪਣਾ। ਮੈਂ ਤਾਂ ਗੱਡੀ ਕਿਤੇ ਉਹ ਤੋਂ ਮੰਗ ਲਈ, ਕਿਤੇ ਉਹ ਤੋਂ ਮੰਗ ਲਈ, ਕਿਸੇ ਤੇਲ ਪਾਤਾ, ਸਾਡੀ ਕੀ ਔਕਾਤ ਹੈ। ਪਰ ਜਿਨ੍ਹਾਂ ਲੋਕਾਂ ਨੇ ਵੋਟਾਂ ਪਾ ਕੇ ਧੜਾ ਧੜ ਐਮਐਲਏ ਬਣਾਉਣੇ ਨੇ, ਉਹਨਾਂ ਲੋਕਾਂ ਦੀ ਪਾਵਰ ਹੈ ਤੇ ਉਹਨਾਂ ਲੋਕਾਂ ਦੀ ਪਾਵਰ ਨਾਲ ਇਹ ਹੈਲੀਕੈਪਟਰ ਮਿਲਦੇ ਨੇ। 25 ਸਾਲ ਹਲੇ ਭਗਵੰਤ ਮਾਨ ਨੂੰ 4 ਤਾਂ ਹੋ ਗਏ, 21 ਸਾਲ ਹੋਰ ਇਸੇ ਹੈਲੀਕੈਪਟਰ ਵਿੱਚ ਬਹਾ ਕੇ ਰੱਖਾਂਗੇ। ਹਾਂ, ਨਵਾਂ ਆਜੂ, ਪਰ ਹੋਊ ਇਦਾਂ ਦਾ ਹੀ, ਇਹੀ ਰੰਗ ਹੋਊ, ਇਦਾਂ ਹੀ ਚੜੂ, ਇਦਾਂ ਹੀ ਉਤਰੂ, ਇਦਾਂ ਹੀ ਤੁਸੀਂ ਲਾਰੇ ਗੇੜੇ ਗਿਣਦੇ ਰਹੋਗੇ। ਤੇ ਤੁਸੀਂ ਤਕੜੇ ਰਹੋ, ਖਾ ਪੀ ਲਿਆ ਕਰੋ, ਚੰਗੀ ਤਰ੍ਹਾਂ ਸਿਹਤ ਬਣਾ ਲਿਆ ਕਰੋ ਤੇ ਗਲਾ ਤਰ ਰੱਖਿਆ ਕਰੋ। ਇਲਾਇਚੀਆਂ ਲੂਚੀਆਂ ਤੇ ਅਦਰਕ ਵਾਲੀ ਚਾਹ, ਅਲਸੀ ਵਾਲੀਆਂ ਪਿੰਨੀਆਂ, ਡਰਾਈ ਫਰੂਟ ਖਾ ਕੇ ਐ ਕਾਇਮ ਰਹੋ, ਕਿਉਂਕਿ ਰੈਫਰੀ ਨਾ ਜ਼ਿਆਦਾ ਚੁਸਤ ਚਾਹੀਦਾ। ਜਦੋਂ ਕਬੱਡੀ ਦੇ ਗਰਾਊਂਡ ਵਿੱਚ ਹੁੰਦਾ ਨਾ, ਉਹਨੂੰ ਵਿਸਲ ਮਾਰਨੀ ਪੈਂਦੀ ਆ, ਭੱਜ ਗਿਆ ਓਏ, ਫੜ ਲਿਆ ਓਏ, ਨੰਬਰ ਉਹਦਾ ਓਏ, ਉਹ ਰਹਿ ਗਿਆ, ਆਹ ਰਹਿ ਗਿਆ, ਇਹ ਕਰਨਾ ਜ਼ਿਆਦਾ ਪੈਂਦਾ ਰੈਫਰੀ ਨੂੰ। ਇਦਾਂ ਹੀ ਪੱਤਰਕਾਰਾਂ ਦਾ ਕੰਮ ਹੈ। ਤਕੜੇ ਰਹੋ, ਗੇੜੇ ਤਾਂ ਹਜੇ ਬਹੁਤ ਲੱਗਣਗੇ। ਹਲੇ ਕੀ ਹੋਇਆ? ਹਲੇ ਤਾਂ ਕਹਿੰਦੇ ਸੇਰ ਵਿੱਚੋਂ ਪੂਣੀ ਵੀ ਨਹੀਂ ਕੱਤੀ। ਹਲੇ ਤਾਂ ਪੂਰਾ ਉਹ ਕੀ ਕਹਿੰਦੇ ਉਹਨੂੰ, ਜਿਹਦੇ ਵਿੱਚ ਬੀਬੀਆਂ ਗਲੋਟੇ ਪਾਉਂਦੇ ਹੁੰਦੀਆਂ, ਉਹ ਪਤਾ ਨਹੀਂ ਮੈਨੂੰ ਵੈਸੇ। ਚਲੋ, ਹਲੇ ਤਾਂ ਉਹ ਪੂਰਾ ਪਿਆ, ਪੂਰਾ ਪਿਆ ਹਲੇ ਤਾਂ ਕੱਤਣ ਵਾਲਾ। ਹਲੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਲੇ ਤਾਂ ਗੇੜੇ ਹੋਰ ਦੇਖਿਓ ਤੁਸੀਂ ਲੱਗਦੇ। ਪਰ ਤੁਸੀਂ ਖੁਸ਼ ਰਹੋ। ਜਦੋਂ ਕਹਿੰਦੇ ਨੇ ਭਗਵੰਤ ਮਾਨ ਇੱਧਰ ਗਿਆ, ਇੱਧਰ ਗਿਆ, ਉਦੋਂ ਹੱਸ ਕੇ ਕਿਹਾ ਕਰੋ। ਜਦ ਤੁਸੀਂ ਤਿਉੜੀ ਪਾਉਣੇ ਮੱਥੇ ਵਿੱਚ, ਉਦੋਂ ਲੋਕਾਂ ਨੂੰ ਵਧੀਆ ਲੱਗਦਾ, ਖੁਸ਼ ਹੋ ਕੇ, ਜਿਵੇਂ ਮੈਂ ਕਹਿੰਦਾ ਖੁਸ਼ ਹੋ ਕੇ, ਐਂ ਵਧੀਆ ਟੱਲੀ ਹੋ ਕੇ ਚੰਗੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।